ਹਸਪਤਾਲ ਛੱਡ ਕੇ ਤੇ ਇੱਥੇ ਸਾਨੂੰ ਇਹਨਾਂ ਨੇ ਚੁਣਿਆ ਵਾ ਲੋਕਾਂ ਨੇ, ਅਸੀਂ ਇਹਨਾਂ ਦੇ ਜਵਾਬ ਦੇਈ ਆ, ਅਸੀਂ ਜਵਾਬ ਲੈਣਾ ਤੁਹਾਡੇ ਕੋਲ। ਜਦੋਂ ਇੱਥੇ ਇਹੋ ਜਿਹੇ ਹਾਲਾਤ ਆਉਣ, ਨੌ ਹਜ਼ਾਰ ਰੁਪਏ ਦਾ ਇੱਥੇ ਆਪਾਂ ਲਵਾਤਾ ਇਹਨਾਂ ਦਾ। ਦੁਕਾਨਾਂ ਹੋਰ ਖੋਲ ਦੇਣੀਆਂ ਨੇ ਦਸ, ਮੈਂ ਤੂੰ ਰੁਕ ਜਾ। ਤੇ ਜਿਹੜੇ ਬਾਹਰ ਕੈਪਸੂਲ ਜਾਂਦੇ ਨੇ, ਇੱਥੋਂ ਢਾਈ ਸੌ ਦਾ ਉੱਧਰ।
ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਹਾਂ ਅਭਿਸ਼ੇਕ ਜਲੋਟਾ, ਤੁਸੀਂ ਦੇਖ ਰਹੇ ਹੋ S M Z News। ਕੱਲ ਇੱਕ ਸਾਡੇ ਵੱਲੋਂ ਖਬਰ ਨਸ਼ਰ ਕੀਤੀ ਗਈ ਸੀ ਕਿ ਸਿਵਲ ਹਸਪੀਟਲ ਦੇ ਵਿੱਚ ਜਿੱਥੇ ਕਿ ਕਈ ਲ- ਲੋਕਾਂ ਦੇ ਇਲਾਜ ਨਹੀਂ ਹੋ ਰਹੇ, ਉਸ ਨੂੰ ਦੇਖਦੇ ਹੋਏ ਅਸ਼ੋਕ ਪ੍ਰਾਸ਼ਰ ਪੱਪੀ ਜੀ ਪਹੁੰਚੇ ਨੇ। ਪੱਪੀ ਪ੍ਰਾਸ਼ਰ ਸਾਹਿਬ, ਕੀ ਕਹਿਣਾ ਚਾਹੋਗੇ ਕਿ ਜਿੱਦਾਂ ਲੋਕਾਂ ਦੀ ਸਮੱਸਿਆ ਆ ਰਹੀਆਂ ਉਹਨਾਂ ਨੂੰ ਇਲਾਜ ਦੇ ਵਿੱਚ ਇੱਥੇ?
ਦੇਖੋ, ਸਮੱਸਿਆ ਦਾ ਹੱਲ ਕਰਾਉਣਾ ਮੇਰਾ ਪਹਿਲਾ ਧਰਮ ਆ। ਲੋਕਾਂ ਨੂੰ ਸਮੱਸਿਆ ਆਊਗੀ ਕਿਉਂ? ਸਮੱਸਿਆ ਦਾ ਹੱਲ ਕਰਨਾ ਵਾ, ਬਾਕੀ ਤਾਂ ਗੱਲਾਂ ਬਾਅਦ ਦੀਆਂ ਨੇ। ਇਹ ਗਰੀਬ ਲੋਕ ਨੇ ਜਿਹੜੇ ਇਲਾਜ ਕਰਾਉਣ ਲਈ ਆਉਂਦੇ ਆ, ਇਹਨਾਂ ਦਾ ਸਮੱਸਿਆ ਨਹੀਂ ਹੱਲ ਕਰਨੀ, ਹੋਰ ਕੀ ਕਰਨੀ ਆ?
ਕਿਹਾ ਜਾ ਰਿਹਾ ਕਿਹਾ ਜਾ ਰਿਹਾ ਲੋਕਾਂ ਨੂੰ ਵੱਲੋਂ ਕਿ ਆਪਰੇਸ਼ਨ ਸਿਰਫ ਦੋ ਦਿਨ ਹੀ ਹੁੰਦੇ ਇੱਥੇ, ਬਾਕੀ ਦਿਨ ਨਹੀਂ ਹੋ ਰਿਹਾ।
ਕੋਈ ਨਹੀਂ, ਸਾਰੇ ਦਿਨ ਹੀ ਹੋਊਗੇ, ਚਿੰਤਾ ਨਾ ਕਰੋ। ਹੁਣ ਕੋਈ ਬੰਦਾ ਤੰਗ ਨਹੀਂ ਰਹਿੰਦਾ।
ਤੁਸੀਂ ਵੀ ਦੇਖ ਦੇਖਿਓ ਕਿਸ ਤਰੀਕੇ ਦੇ ਨਾਲ ਮਰੀਜ਼ ਆ ਜਿਹੜੇ ਲਾਈਨਾਂ ਲਗਾ ਕੇ ਖੜੇ ਨੇ ਓਪੀਡੀ ਦੇ ਬਾਹਰ। ਅਸ਼ੋਕ ਪ੍ਰਾਸ਼ਰ ਪੱਪੀ ਜੋ ਕਿ ਆਪ ਪਹੁੰਚੇ ਨੇ ਦੇਖਣ। ਕੈਮਰਾਮੈਨ ਨੂੰ ਕਹੂੰਗਾ ਤਸਵੀਰਾਂ ਦਿਖਾਈਆਂ ਜਾਣ ਕਿਸ ਤਰੀਕੇ ਦੇ ਨਾਲ ਅਸ਼ੋਕ ਪ੍ਰਾਸ਼ਰ ਪੱਪੀ ਲੋਕਾਂ ਦੀਆਂ ਮੁਸ਼ਕਲਾਂ ਸੁਣਦੇ ਪਏ ਨੇ। ਮੌਕੇ ਤੇ ਓਪੀਡੀ ਦੇ ਬਾਹਰ ਜਿਹੜੀ ਏਡੀ ਵੱਡੀ ਲਾਈਨ ਦਿਖੀ ਗਈ ਹੈ।
ਉਹਦਾ ਆਪਰੇਸ਼ਨ ਹੋਇਆ, ਹੱਥ 'ਚ ਬੱਚਾ ਉਹਦੇ, ਇਹਨੂੰ ਉੱਥੇ ਕਿਤੇ ਸਾਈਡ ਤੇ ਬਿਠਾ ਦਿਓ। ਉਹ ਲੇਡੀ ਆ, ਉੱਥੇ ਕਿਹੜਾ ਕੋਈ ਜੈਂਟਸ ਨੇ ਅੰਦਰ ਜਾਣਾ ਵਾ? ਇੱਥੇ ਸਾਈਡ ਤੇ ਬਿਠਾਓ ਇਹਨੂੰ, ਇਹ ਸਾਈਡ ਤੇ ਬਿਠਾਓ, ਹੱਥ 'ਚ ਉਹਦੇ ਬੱਚਾ ਵਾ ਛੋਟਾ ਜਿਹਾ।
ਤੇ ਤੁਸੀਂ ਦੇਖ ਸਕਦੇ ਹੋ ਕਿਸ ਤਰੀਕੇ ਨਾਲ ਅਸ਼ੋਕ ਪ੍ਰਾਸ਼ਰ ਪੱਪੀ, ਜੋ ਕਿ ਹਲਕੇ ਦੇ MLA, ਇਹਨਾਂ ਦੇ ਹਲਕੇ ਦੇ ਵਿੱਚ ਵੱਡਾ ਹਸਪੀਟਲ ਸਿਵਲ ਹਸਪੀਟਲ, ਉੱਥੇ ਖੁਦ ਹੁਣ ਦੁਬਾਰਾ ਜਾਂਚ ਕਰਨ ਪਹੁੰਚੇ ਨੇ।
ਜਿਹੜੇ ਮਹਿਕਮੇ ਦੇ ਵਿੱਚ ਉਹਦਾ ਨੰਬਰ ਲਿਖੋ।
ਕਰਾਓ, ਅਸੀਂ ਫੋਨ ਕਰੀਏ, ਡਾਕਟਰ ਫੋਨ ਚੁੱਕੇ ਕਰਦਾ। ਅਸੀਂ ਆਪਣੇ ਲਈ ਤਾਂ ਕਰਨਾ ਨਹੀਂ, ਕਿਸੇ ਬੰਦੇ ਲਈ ਕਰਾਂਗੇ ਨਾ, ਪੇਸ਼ੈਂਟ ਲਈ ਕਰਾਂਗੇ। ਅਸੀਂ ਆਪਾਂ ਚੱਲਦੇ ਹਾਂ, ਦਸ ਪੇਸ਼ੈਂਟ ਦਿਖਾਣਾ ਵਾ।
ਦੁਕਾਨਾਂ ਹੋਰ ਖੋਲ ਦੇਣੀਆਂ ਨੇ ਦਸ, ਮੈਂ ਤੂੰ ਰੁਕ ਜਾ। ਤੇ ਜਿਹੜੇ ਬਾਹਰ ਕੈਪਸੂਲ ਜਾਂਦੇ ਨੇ, ਇੱਥੋਂ ਢਾਈ ਸੌ ਦਾ ਉੱਧਰ।
ਜਿੱਥੇ ਮਰਜ਼ੀ ਲੰਮਾ ਪੈ ਜਾਏ। ਹਾਂ, ਉਹ ਫਿਰ ਸਵੇਰੇ ਉੱਥੋਂ ਲੈ ਕੇ ਨਹੀਂ ਉਹਨਾਂ ਨੇ ਸਾਡੀ ਸਮਾਨ ਰਾਤ ਨੂੰ ਮੇਰੇ ਕੋਲ ਉੱਥੇ ਸੀਗਾ।
ਜਿਪਸੀ ਮੰਗਦਾ ਹੈ ਵੀ ਜਿਪਸੀ ਦੀ ਸਾਈਡ।
ਜੇ ਅਸੀਂ ਗੱਲ ਬੋਲੇ ਨਾ, ਅਸੀਂ ਗੱਲ ਬੋਲੇ ਕਹਿੰਦੇ ਡਾਕਟਰ ਅਸੀਂ ਤੁਹਾਡੇ ਤੇ ਪਰਚਾ ਕਰਾ ਦੇਣਾ। ਜਾ ਕੇ ਸਾਨੂੰ ਏਸੀ ਬੁਲਾਉਣ ਵੀ ਆ ਗਏ, ਇਸ ਤਰ੍ਹਾਂ ਕਰਕੇ ਕਹਿੰਦਾ ਸਾਨੂੰ ਜੀ
ਸਾਨੂੰ ਪੁਲਿਸ ਵਾਲੇ ਸਾਨੂੰ।
ਪੁਲਿਸ ਵਾਲੇ ਫੜਨ ਦਾ ਵਾ। ਇੱਕ ਗੱਲ ਤਾਂ ਪਹਿਲਾਂ ਆਪਾਂ ਇਹ ਦਿਮਾਗ 'ਚ ਰੱਖਣਾ, ਕਦੇ ਕਿਸੇ ਡਾਕਟਰ ਸਾਹਿਬ ਦੀ ਵੀਡੀਓ ਨਹੀਂ ਬਣਾਉਣੀ। ਮੇਰੀ ਗੱਲ ਸੁਣੋ, ਜਿਹੜੀ ਆਪਣੀ ਪਹਿਲਾਂ ਵੈਸੇ ਮੈਂ ਦੱਸ ਰਿਹਾ, ਇਹਨਾਂ ਨੇ ਆਪਣੇ ਤੌਰ ਦੇ ਉੱਤੇ ਲੋੜ ਬਹੁਤ, ਆਪਾਂ ਰਲ ਕੇ ਸਾਰਿਆਂ ਨੇ ਇਸ ਚੀਜ਼ ਦਾ ਬੰਦੋਬਸਤ ਕਰਨਾ। ਕੋਈ ਕਿਸੇ ਬੰਦੇ ਨੂੰ ਐਦਾਂ ਨਹੀਂ ਰਹਿਣ ਦੇਣਾ ਵੀ ਕੋਈ ਤਕਲੀਫ, ਸਾਰੇ ਰਲ ਕੇ ਕਰਾਂਗੇ। ਡਾਕਟਰ ਸਾਹਿਬ ਦਾ ਪਹਿਲਾਂ ਕਰਾ ਲਓ।
ਅਸੀਂ ਚੱਲ ਰਹੇ ਤੇ ਗਰੀਬ ਗਰੀਬ ਆਦਮੀ ਆ, ਮਾਂ ਪਿਓ ਦੇ ਸਿਰ ਤੇ ਨਹੀਂ ਹੈ। ਕੰਮ ਕੰਮ ਤੋਂ ਕੰਮ ਤੋਂ ਪਏ ਨੇ, ਚਾਰ ਹੋਏ ਪਏ ਆ।
ਨਾ ਕੋਈ ਟੂਟੀਆਂ, ਨਾ ਕੁਛ, ਤੇ ਬਹੁਤ ਬੁਰਾ ਹਾਲ ਹੈ ਬਾਥਰੂਮ।
ਪੀਣ ਵਾਸਤੇ ਪਾਣੀ ਨਹੀਂ ਹੈਗਾ, ਹੱਥ ਧੋਣ ਵਾਸਤੇ ਪਾਣੀ ਨਹੀਂ ਹੈਗਾ।
ਸਫਾਈ ਵਾਲਾ ਕਿੰਨੇ ਕਿੰਨੇ ਮੁਲਾਜ਼ਮ ਆ ਆਪਣੇ ਕੋਲ?
ਪੀਣ ਵਾਲਾ ਪਾਣੀ ਜਮਾ
ਨਹੀਂ, ਉਹਨਾਂ ਦਾ ਕੌਣ ਸੁਪਰਵਾਈਜ਼ਰ ਕੌਣ ਆ ਉਹਨਾਂ ਦਾ?
ਉੱਪਰੋਂ ਦੀ ਇੱਕ ਗੱਲ ਹੋਰ ਕਹਿਣੀ ਚਾਹੁੰਦਾ ਜੀ।
ਉਹਨੂੰ ਬੁਲਾਓ, ਬੁਲਾਇਓ ਜਰਾ।
ਟੂਟੀਆਂ ਦੇਖੋ ਜਮਾ ਹੀ ਹੈ ਨਹੀਂ ਬਾਥਰੂਮ ਵਾਲੇ। ਉਹ ਡੰਡੇ ਵਿਛਾਏ ਹੋਏ ਆ, ਉੱਤੇ ਪਾਣੀ।
ਹੈਗੀ ਹੈ ਯਾਰ, ਹੈਗੀ ਹੈ।
ਉਹਦਾ ਕੱਢਣਾ ਪੈਣਾ
ਸਰ, ਮੈਂ ਮੰਨਦੀ ਹਾਂ, ਪਾਣੀ ਉਹਨਾਂ ਨੇ ਉਹ ਏਦਾਂ ਕਰਤਾ ਨਾ, ਤਾਂ ਕਰਕੇ ਨਹੀਂ ਆ ਰਿਹਾ।
ਨਹੀਂ ਬੀਬੀ, ਇੱਕ ਗੱਲ
ਡੰਡੇ ਵਿਛਾਉਣਾ ਉਹਨਾਂ ਨੇ।
ਸਿਕਿਉਰਿਟੀ ਸਿਕਿਉਰਿਟੀ ਦਾ ਕੀ ਸਿਸਟਮ?
ਮੈਂ ਕਹਿਣਾ, ਸਾਡੇ ਕੋਲ ਛਿਆਸਠ ਪੋਸਟਾਂ ਹੈਗੀਆਂ ਕਲਾਸ ਜਿਹੜਾ ਪਤਾ ਕਰ ਸਾਡੇ ਕੋਲ ਜਿਹੜੇ ਮੁਹੱਈਆ ਕਰਾਏ ਗਏ ਸਿਰਫ ਤੇਰਾਂ ਬੰਦੇ, ਉਹੀ ਬੰਦੇ ਜਿਹੜੇ ਓਪੀਡੀ ਦੇਖ ਰਹੇ ਨੇ ਤੇ ਛਪੰਜਾ ਪੋਸਟਾਂ ਸਾਡੀਆਂ ਤਕਰੀਬਨ ਖਾਲੀ। ਸਟਾਫ ਨਰਸਾਂ ਦੀਆਂ ਇੱਕ ਸੌ ਪੰਤਾਲੀ ਪੋਸਟਾਂ ਹੈਗੀਆਂ।
ਇਹ ਬਾਹਰੋਂ?
ਸਰ, ਇਹ ਬਾਹਰੋਂ ਸਰ, ਇਹਨਾਂ ਨੂੰ ਨਾ ਰੈਫਰਲ ਬਾਹਰੋਂ ਨਹੀਂ ਲਿਖੀ ਮੈਂ ਸਪੈਸ਼ਲ, ਇੱਕ ਅੰਦਰੋਂ ਕਰਾਈ ਹੋਈ ਹੈ scan. Sir, after one week of treatment patient the progression ਦੇਖਣ ਵਾਸਤੇ ਤੇ ਸਿਰ 'ਚ ਕੀੜੇ ਆ ਸਰ। ਤੇ ਸਾਡੇ ਕੋਲ ਦੋ ਆਪਸ਼ਨ ਹੈ, ਉਹ ਕੀੜੇ ਹੈ ਜਾਂ ਟੀਬੀ ਹੈ, ਤਾਂ ਉਹਦੇ ਲਈ ਦੋ ਵਾਰ ਆਪਾਂ ਸਕੈਨ ਕਰਾਉਂਦੇ ਹਾਂ। ਤੇ ਇਹਨਾਂ ਨੂੰ ਮੈਂ ਆਪਸ਼ਨ ਦਿੱਤੀ ਸੀ, ਜੇ ਕਿਸੇ ਹੋਰ ਮਸ਼ੀਨ ਤੇ ਕਰਾ ਲਓ ਤਾਂ ਆਪਾਂ ਡਾਇਗਨੋਸਿਸ ਕਲੀਅਰ ਹੋ ਜਾਏਗਾ। ਇਹਨਾਂ ਨੂੰ ਆਪਸ਼ਨ ਦਿੱਤੀ ਸੀ, ਕੋਈ ਕੰਪਲਸ਼ਨ ਨਹੀਂ ਸੀ।
ਪਰ ਇਹਦਾ ਨੌ ਹਜ਼ਾਰ ਰੁਪਈਆ ਲੱਗ ਗਿਆ।
ਨੌ ਹਜ਼ਾਰ ਨਹੀਂ ਲੱਗਦਾ ਇਹਦੇ।
ਨੌ ਹਜ਼ਾਰ ਦੇ ਕੇ ਆਏ, ਨੌ ਹਜ਼ਾਰ ਲਿਆ ਉਹਨਾਂ ਨੇ। ਸਾਡੇ ਤੇ ਇੰਨੀ ਡਾਕਟਰ ਹੈ ਨਹੀਂ, ਹੈ ਗੁੰਜਾਇਸ਼ ਹੈ।
ਸਰ, ਇਹਨਾਂ ਨੂੰ ਕੋਈ ਨੌ ਹਜ਼ਾਰ ਨਹੀਂ ਸਰ, ਇਹ ਅਰੋੜਾ ਦੀ
ਦੇ ਕੇ ਆਏ ਡਾਕਟਰ ਸਾਹਿਬ,
ਰਸੀਦ ਮੇਰੇ
ਰਸੀਦ ਦਿਖਾ ਦਿਓ, ਦਿਖਾ ਦਿਓ ਰਸੀਦ।
ਸਰ, ਇਹਨਾਂ ਨੂੰ ਨਹੀਂ ਆਪਸ਼ਨ ਦਿੱਤੀ ਸੀ ਇਹਦੇ ਵਿੱਚ।
ਆਹ ਦੇਖੋ।
ਕਾਰਨ
ਇਹ ਮੈਨੂੰ ਇਹਦਾ ਨਹੀਂ ਪਤਾ ਸਰ। ਇਹਨਾਂ ਨੇ ਮੈਂ ਕਿਹਾ ਜਾਂ ਤਾਂ ਪਟਿਆਲੇ ਰੈਫਰ ਕਰ ਦਿੰਦੇ ਹਾਂ ਸਰ ਉਸ ਤੇ।
ਅਰੇ ਯਾਰ, ਮੈਂ ਬੰਦ ਬੰਦ ਕਰ ਦਿੱਤਾ, ਡਾਟਾ ਖਤਮ ਹੋ ਗਿਆ।
ਇਹਨਾਂ ਦਾ ਤਾਂ ਹੁਣ ਚਲੋ ਮੰਨ ਲਿਆ ਮੈਂ, ਤੁਸੀਂ ਤਾਂ ਆਪਣੀ ਜਗ੍ਹਾ, ਪਰ ਇਹ ਇਹ ਹੁਣ ਨੌ ਹਜ਼ਾਰ ਦੇਣ ਜੋਗੇ ਹੈ ਹੀ ਨਹੀਂ। ਲੈ ਲੈ ਹੁਣ ਨੌ ਹਜ਼ਾਰ ਇਹ ਆਪਾਂ
ਹੁਣ ਸਾਨੂੰ ਪਤਾ, ਪਟਿਆਲੇ ਵੀ ਰੈਫਰ ਹੋ ਸਕਦੇ, ਸਾਨੂੰ ਤੇ ਸ਼ਹਿਰ 'ਚ ਹੀ ਅਸੀਂ ਸਾਡੇ ਤੇ ਇੰਨੀ ਗੁੰਜਾਇਸ਼ ਨਹੀਂ ਹੈ।
ਜਿਹੜੇ ਜਿਹੜੇ ਮੈਂ ਡਾਕਟਰ ਸਾਹਿਬ ਸ਼ਹਿਰ ਸ਼ਹਿਰ ਚ ਜਾ ਕੇ ਕੀ ਕਰੂਗਾ? ਜਦੋਂ ਇੱਥੇ ਇਹੋ ਜਿਹੇ ਹਾਲਾਤ ਆ, ਹੁਣ ਨੌ ਹਜ਼ਾਰ ਰੁਪਏ ਦਾ ਇੱਥੇ ਆਪਾਂ ਲਵਾਤਾ ਇਹਨਾਂ ਦਾ।
ਮੁੰਡਾ ਵੀ ਸਾਡਾ ਬਿਮਾਰ ਰਹਿੰਦਾ, ਉਹ ਵੀ ਠੀਕ ਰਹਿੰਦਾ।
ਬਸ ਚੁੱਪ ਕਰ ਜਾ, ਚੁੱਪ।
ਬਹੁਤ ਮਾੜੇ।
ਭਾਜੀ, ਇੱਥੇ ਪੰਜ ਪੰਜ ਸੌ ਰੁਪਏ ਦੀਆਂ ਦਵਾਈਆਂ ਬਾਹਰੋਂ ਲੈ ਕੇ ਆਨੇ ਆ। ਬਾਹਰੋਂ ਦਵਾਈਆਂ ਦਵਾਈਆਂ ਮਹਿੰਗੀਆਂ ਵਿਕਦੀਆਂ ਸਾਡੇ ਲਈ।
ਚਲੋ ਕੋਈ ਤੁਹਾਡਾ ਹੁਣ ਡਾਕਟਰ ਸਾਹਿਬ ਹੋਰ ਤਾਂ ਨਹੀਂ ਇਹਨਾਂ ਦਾ ਕੋਈ ਖਰਚੇ ਵਾਲਾ ਕੰਮ
ਅਸੀਂ ਬਾਹਰੋਂ ਲੈ ਕੇ ਆਨੇ ਆ ਦਵਾਈਆਂ।
ਸਰ, ਇਹਨਾਂ ਦਾ ਸਰ ਕੋਈ ਖਰਚਾ ਨਹੀਂ, ਸਾਰਾ ਟ੍ਰੀਟਮੈਂਟ ਅੰਦਰੋਂ ਚੱਲ ਰਿਹਾ ਵਾ ਤੇ ਸਾਰੇ ਇੱਕ ਇੱਕ ਦਵਾਈ ਅੰਦਰੋਂ ਚੱਲ ਰਹੀ ਹੈ ਨਾ ਤੁਹਾਡੀ।
ਹੈਗਾ?
ਇੱਕ ਹਫਤੇ ਸਰ ਪੇਸ਼ੈਂਟ ਬਹੁਤ ਬੁਰੀ ਹਾਲਤ ਸੀ, ਜਵਾਨ।
ਪਰ ਡਾਕਟਰ ਸਾਹਿਬ, ਆ ਹੁਣ ਆਪਣੇ ਹੱਥ 'ਚ ਆ, ਹੁਣ ਇਹਨੂੰ ਆਪਾਂ ਕਿਵੇਂ ਅਣਦੇਖਿਆ ਕਰਨਾ?
ਸਰ,
ਉਹ ਰੋ ਰਿਹਾ ਖੜਾ ਆ, ਰੋ ਰਹੀ ਆ।
ਜੇ ਹੁਣ ਆਪਾਂ ਰੋੜੇ ਨੇ ਵੀ ਕਹੀ ਸਾਡੇ ਤੇ ਇੰਨੀ ਗੁੰਜਾਇਸ਼ ਨਹੀਂ ਡਾਕਟਰ, ਅਸੀਂ ਕੀ ਇਲਾਜ
ਸਰ, ਇਹਦੇ ਵਿੱਚ ਸਰ ਇਹ ਪੇਸ਼ੈਂਟ ਨੂੰ ਆਪਸ਼ਨ ਦਿੱਤੀ ਗਈ ਸੀ ਸਰ, ਕੋਈ ਕੰਪਲਸ਼ਨ ਨਹੀਂ।
ਨਹੀਂ, ਆਪਸ਼ਨ ਤਾਂ ਫਿਰ ਹੁਣ ਤੁਸੀਂ ਆਪਸ਼ਨ ਦੇਤੀ, ਆਪਸ਼ਨ ਤਾਂ ਉਹ ਪੂਰੀ ਕਰੂਗਾ ਹੀ ਕਰੂਗਾ, ਕਿਉਂਕਿ ਉਹਨੇ ਆਪਣੀ ਉਹ ਬਚਾਉਣੀ ਹੈ ਇੱਕ ਜਾਨ।
ਸਰ, ਫਿਰ ਸਾਡੇ ਲਈ ਸਰ ਅਸੀਂ ਹੁਣ
ਨਹੀਂ, ਇਹ ਇਹ ਫਿਰ ਤੁਸੀਂ ਇੱਥੇ ਇਹ ਦੱਸੋ ਵੀ ਇਹ ਸਾਡੇ ਕੋਲ
ਸਰ ਇਹ ਸਰ ਰੀਅਲੀ ਰਹੀ ਹੈ ਸਰ, ਇੱਕ ਸੈਕਿੰਡ ਓਪੀਨੀਅਨ ਲੈਣਾ ਹੁੰਦਾ ਸਰ, ਇਹ ਵੀ ਸਕੈਨ ਦੀ ਇਹਨੂੰ ਕਿਹਾ ਸੀ ਲਿਆ ਕੇ ਦਿਖਾਓ ਸਾਨੂੰ।
ਆ ਹੁਣ ਲੈ ਕੇ ਆਏ ਤੁਸੀਂ ਦੇਖੋ।
ਜੇ ਡਾਕਟਰ ਸਾਹਿਬ ਇੱਕ ਗੱਲ ਹੋਰ ਆ, ਜੇ ਇਹ ਐਨੇ ਜੋਗੇ ਹੋਣ ਤੇ ਸ਼ਾਇਦ ਸਿਵਲ ਹਸਪਤਾਲ ਚ ਆਉਣ ਦੀ ਤਾਂ ਲੋੜ ਨਹੀਂ ਇਹਨਾਂ ਨੂੰ।
ਤੇ ਵਧੀਆ ਨਾ ਚਲੇ ਜਾਈਏ।
ਸੈਕੰਡ ਓਪੀਨੀਅਨ ਤਾਂ ਤਾਂ ਉਹਦੇ ਕੋਲ ਲਓ ਜਦ ਉਹਦੇ ਕੋਲ ਨੌ ਹਜ਼ਾਰ ਦੀ ਪਾਵਰ ਹੀ ਹੈ ਨਹੀਂ ਖਰਚਣ ਦੀ, ਆਪਾਂ ਉਹਨੂੰ ਲਿਖ ਕੇ ਦੇ ਰਹੇ ਹਾਂ ਕੋਈ ਟੈਸਟ, ਤੇ ਫਿਰ ਮੈਂ ਮੇਰੇ ਤਾਂ ਨਹੀਂ ਸਮਝ ਚ ਆਉਂਦੀ ਇਹ।
ਸਰ, ਇਹ ਟ੍ਰੀਟਮੈਂਟ ਪ੍ਰੋਟੋਕਾਲ ਹੁਣ ਸਰ ਇਹ ਸਾਡੇ ਲਈ
ਨਹੀਂ, ਬਾਹਰੋਂ ਬਾਹਰੋਂ ਕਿਉਂ ਇਹ ਕਰਾਇਆ ਜਾਵੇ? ਆਪਾਂ ਕਿਉਂ ਉਹਨੂੰ ਲਿਖ ਕੇ ਦਈਏ ਵੀ ਆਹ ਬਾਹਰੋਂ ਕਰਾ ਕੇ ਲਿਆ?
ਸਰ ਇਹਨੂੰ ਇਹ
ਇੱਥੇ ਕਿਉਂ ਨਹੀਂ ਹੈਗਾ ਇਹ ਸਿਸਟਮ?
ਇਹਨੂੰ ਰੈ- ਇਹਨੂੰ ਰੈਫਰ ਕਰ ਦਿਓ ਵੀ ਸਾਡੇ ਕੋਲ ਇੱਥੇ ਸਾਧਨ ਕੱਢੀ ਆਪਾਂ ਰਲ ਕੇ। ਆਪਾਂ ਇਹ ਤੁਹਾਡੇ ਤੁਹਾਡੇ ਸਿਸਟਮ ਨਾਲ ਤੁਹਾਡੇ ਨਾਲ ਖੜੇ ਆ, ਪਰ ਇਹੋ ਜਿਹੇ ਸਾਧਨ ਵੀ ਆਪਾਂ ਕੀ ਕਰਾਂਗੇ ਜੇ ਬਾਹਰੋਂ ਨੌ ਨੌ ਹਜ਼ਾਰ ਰੁਪਏ ਦਾ ਟੈਸਟ ਕਰਾਊਗੇ ਇੱਥੋਂ? ਹੁਣ ਅਹ, ਡਾਕਟਰ ਸਾਹਿਬ, ਮੈਂ ਇਕੱਲਾ ਤੁਹਾਡੇ ਤੇ ਨਹੀਂ ਕਹਿ ਰਿਹਾ, ਮੇਰੀ ਗੱਲ ਸਮਝ ਲਓ। ਉਹ ਸਾਰਾ ਇੱਥੋਂ ਹੀ ਜਾਂਦਾ ਵਾ ਲਿਖ ਕੇ, ਫਲਾਣਾ ਕੈਪਸੂਲ ਉੱਥੋਂ ਲੈ ਆਓ। ਮੈਂ ਇਹ ਚੀਜ਼ਾਂ ਨੂੰ ਤਾਂ ਕਹਿਣਾ ਵਾ ਵੀ ਆਪਾਂ ਇਹਨਾਂ ਲੋਕਾਂ ਨੂੰ, ਇਹ ਮਜਬੂਰੀ ਦੇ ਮਾਰੇ ਲੋਕ ਨੇ, ਇਹਨਾਂ ਦੇ ਇਹਨਾਂ ਨੂੰ ਆਪਾਂ ਉਹ ਚੀਜ਼ਾਂ ਨਾ ਲਿਖ ਕੇ ਦਈਏ ਜਿਹੜੀਆਂ ਸਾਹਮਣੇ ਦੁਕਾਨ ਤੋਂ ਮਿਲ- ਮਿਲਦੀਆਂ ਨੇ।
ਬਿਲਕੁਲ ਸਰ।
ਠੀਕ ਆ ਕਿ ਨਹੀਂ
ਸਰ, ਆਪਾਂ ਨਾ ਸਰ ਇੱਕ ਮੋਟੀ ਇਹ ਪੇਸ਼ੈਂਟ ਨੂੰ ਇਹ ਦਵਾਈ ਦੀ ਲੋੜ ਹੈ ਸਰ, ਸਾਰੀ ਅੰਦਰੋਂ ਮਿਲ ਰਹੀ ਹੈ ਸਰ।
ਡਾਕਟਰ ਸਾਹਿਬ? ਤੁਸੀਂ ਪਹਿਲਾਂ ਤਾਂ ਪਹਿਲਾਂ ਤਾਂ ਮੇਰੀ ਇੱਕ ਗੱਲ ਨੋਟ ਕਰਕੇ ਜਾਇਓ ਡਾਕਟਰ ਸਾਹਿਬ, ਹੁਣ ਤੁਸੀਂ ਖਾਸ ਕਰਕੇ ਤੁਸੀਂ ਆਏ ਹੋ, ਮੈਨੂੰ ਟੋਟਲ ਇੱਥੇ ਦੇ ਸਟਾਕ ਦਾ ਡਾਟਾ ਦਿਓ ਬਸ ਸਾਰਾ, ਬਸ ਬਾਕੀ ਗੱਲਾਂ ਬਾਅਦ ਚ ਕਰਾਂਗੇ।
ਇੱਕ ਬਾਥਰੂਮ ਚ ਟੂਟੀਆਂ ਨੀ, ਕੁਛ ਨਹੀਂ ਆਈ।
ਨਾਲੇ ਸਟਾਫ ਦਾ ਡਾਟਾ ਦਿਓ, ਹਰ ਇੱਕ ਸਟਾਫ ਵੀ ਕਿਹੜਾ ਸਟਾਫ ਕਿੰਨਾ ਵਾ ਸਾਡੇ ਕੋਲ, ਸਾਰਾ ਡਾਟਾ ਦਿਓ। ਦੱਸੋ ਮੈਨੂੰ ਕਿੰਨਾ ਟਾਈਮ ਹੈ, ਪਹਿਲਾਂ ਵੀ ਕਹਿ ਕੇ ਕਿੰਨੇ ਟਾਈਮ ਤੱਕ ਹੁਣੇ ਦੇ ਦਿਓ।
ਵਾਰਡ ਦੇ ਵਿੱਚ ਨੇ, ਵਾਰਡ ਦੇ ਵਿੱਚ ਨੇ ਸਰ।
ਹੈ ਵਾਰਡ ਦੇ ਵਿੱਚ ਨੇ ਉਹ ਬਾਥਰੂਮ ਦੇ
ਇਹਦੀ ਆਲਰੇਡੀ ਏਪੀਟੀ ਚੱਲ ਰਹੀ ਹੈ ਜੀ, ਟੀਬੀ ਦੀ ਦਵਾਈ ਇਹਦੀ ਆਲਰੇਡੀ ਚੱਲ ਰਹੀ ਹੈ। ਜਦੋਂ ਟੀਬੀ ਦਾ ਪੇਸ਼ੈਂਟ ਇੱਥੇ ਸ਼ਿਫਟ ਹੁੰਦਾ ਹੈਗਾ ਆ, then ਇਹਨਾਂ ਨੂੰ ਜਿਹੜੀ ਹੈਗੀ ਹੈ ਫਿਰ ਦੀ ਇਹਨਾਂ ਨੂੰ ਮਤਲਬ ਡੇਲੀ ਬੇਸਿਸ ਤੇ ਦਵਾਈ ਜਿਹੜੀ ਆ
ਉਹ ਤਾਂ ਮੈਨੂੰ ਪਤਾ ਵਾ ਵੀ ਡੇਲੀ ਬੇਸਿਸ ਤੇ ਦਵਾਈ ਜਾਂਦੀ ਆ।
ਜਿਹੜੇ ਮਤਲਬ ਆਪਣੇ ਇੱਧਰ ਦੇ ਹੈਗੇ ਨੇ, ਗੋਪਾਲ ਮੰਦਰ ਦੇ ਨੇ, ਉਹਨਾਂ ਨੇ ਅਹ, ਕਈ ਫਿਰ ਮਤਲਬ ਹੁੰਦੇ ਆ ਜਿਹੜੇ ਰਾਜਸਥਾਨ ਚੱਲ ਜਾਂਦੇ ਆ, ਉੱਥੋਂ ਕਰੀ
ਰਾਜਸਥਾਨ ਚੱਲ ਜਾਂਦੇ ਆ, ਮੈਂ ਤਾਂ ਇਹਨਾਂ 'ਚ ਹੀ ਰਹਿਣਾ ਵਾ। ਮੈਨੂੰ ਜਦੋਂ ਮੇਰੀ ਕੌਂਸਟੀਚੁਐਂਸੀ ਦੇ ਲੋਕ ਇੱਥੋਂ ਜਾ ਕੇ ਰਾਜਸਥਾਨ ਨੂੰ ਇਲਾਜ ਕਰਾਊਗੇ ਸਿਵਲ ਹਸਪਤਾਲ ਛੱਡ ਕੇ, ਤੇ ਇੱਥੇ ਸਾਨੂੰ ਇਹਨਾਂ ਨੇ ਚੁਣਿਆ ਵਾ ਲੋਕਾਂ ਨੇ, ਅਸੀਂ ਇਹਨਾਂ ਦੇ ਜਵਾਬ ਦੇਈ ਆ। ਅਸੀਂ ਜਵਾਬ ਲੈਣਾ ਤੁਹਾਡੇ ਕੋਲ, ਤੁਸੀਂ ਸਰਕਾਰੀ ਮੁਲਾਜ਼ਮ ਹੋ, ਤੁਹਾਡੇ ਤੋਂ ਜਵਾਬ ਲੈਣਾ ਵਾ। ਨਹੀਂ, ਤੁਸੀਂ ਦੇ- ਤੁਸੀਂ ਇੱਕ ਟੋਕਨ ਹੀ ਹੈ ਨਾ, ਸਵੇਰੇ ਇਸ਼ੂ ਕਰਦੇ, ਦਸ ਮਿੰਟ ਦਾ ਕੰਮ ਆ, ਆਪਣੇ ਹੱਥ ਨਾਲ ਹੀ ਪਰਚੀ ਲਿਖ ਕੇ ਇੱਕ ਇੱਕ ਨੂੰ ਫੜਾ ਦਿਓ।
ਫਿਰ ਆਉਗੀਆਂ ਕਿੱਦਾਂ?
ਜਿਹੜਾ ਬੰਦਾ ਜਿਵੇਂ ਜਿਵੇਂ ਆਈ ਜਾਂਦਾ, ਉੱਥੋਂ ਆਵਾਜ਼ ਮਾਰੋ, ਉਹਦੇ ਨਾਮ ਦੀ ਬੁਲਾ ਕੇ ਅੰਦਰ ਤਸੱਲੀ ਨਾਲ ਬੁਲਾ ਲਓ। ਜਦੋਂ ਉਹ ਦੇਖ ਲਵੇ ਫਿਰ ਦੂਜਾ ਆਵੇ। ਹੁਣ ਇੱਦਾਂ ਲਾਈਨ 'ਚ ਖੜੀਆਂ ਨੇ ਚਾਰ ਘੰਟੇ, ਪੰਜ ਘੰਟੇ, ਇੱਦਾਂ ਖੜਨਾ ਸੌਖਾ? ਫਿਰ ਇਹ ਇੱਕ ਦੂਜੇ ਨਾਲ ਜ਼ਿਲ੍ਹਾ ਵੀ ਕਰਦੀਆਂ ਹੋਣੀਆਂ ਵੀ ਤੂੰ ਅੱਗੇ ਕਿਉਂ ਆ ਗਈ, ਉਹ ਕਿਉਂ। ਇਹਦਾ ਟੋਕਨ ਲਿਖੋ ਨਾਲ, ਸਵੇਰੇ ਟੋਕਨ ਦਿਓ, ਜਿਹੜੀ ਵੀ ਲਾਈਨ ਲੱਗਦੀ ਆ ਸਾਰਿਆਂ ਨੂੰ ਟੋਕਨ ਦਿਆ ਕਰੋ, ਨੰਬਰ ਵਾਈਜ਼ ਪਤਾ ਹੋਵੇ ਵੀ ਮੇਰਾ ਇੰਨਵਾਂ ਨੰਬਰ ਆ। ਹੁਣ ਇਹਨੇ ਦੋ ਘੰਟੇ ਜੇ ਕਿਸੇ ਨੇ ਕੰਮ ਕਰਨਾ ਹੋਵੇ, ਇਹਨਾਂ ਨੂੰ ਪਤਾ ਵਾ ਵੀ ਮੇਰਾ ਨੰਬਰ ਦੋ ਘੰਟੇ ਜਾਂ ਤਿੰਨ ਘੰਟੇ ਬਾਅਦ ਆਊਗਾ, ਇਹ ਉਸ ਟਾਈਮ ਹੀ ਆ ਸਕਦੀਆਂ ਨੇ। ਤੁਹਾਡੀ ਵੀ ਜਿਹੜੀ ਜ਼ਿਆਦਾ ਗੈਦਰਿੰਗ ਆ ਉਹ ਘੱਟ ਹੀ ਹੋਊਗੀ। ਇੱਧਰ ਦੱਸ ਇਹਨਾਂ ਨੂੰ ਇਹਨਾਂ ਨੇ ਆ ਜਾਓ ਡਾਕਟਰ ਸਾਹਿਬ ਤੁਸੀਂ।
ਸਰਦਾਰ ਜੀ, ਸਰਦਾਰ ਜੀ।
ਕਰਾਓ ਜੀ ਇਹਨਾਂ ਨੂੰ।
ਹੋਣਾ ਚਾਹੀਦਾ ਹੈਗਾ ਤੇ ਬਾਊ ਜੀ ਕਹਿੰਦੇ ਜ਼ਿਆਦਾ ਤੇ ਨਾ ਹੀ ਲੱਗੇ। ਪੰਦਰਾਂ ਦਿਨ ਹੋ ਗਏ ਨੇ, ਮੈਂ ਪਰੇਡ ਦਾ ਕਹਿ ਰਿਹਾ, ਕਦੀ ਆਹ ਫਾਈਲਾਂ ਕਰਾਓ, ਕਦੀ ਆਹ ਕਰਾਓ ਪੇਮੈਂਟ। ਇਹ ਤਾਂ ਮੇਰੀ ਮਤਲਬ ਪਰੇਡ ਨਹੀਂ ਹੋਇਆ, ਨਹੀਂ ਮਤਲਬ ਹੋ ਗਿਆ ਅੰਦਰ ਪਰੇਡ ਐਮਰਜੈਂਸੀ ਵਾਸਤੇ ਇਹਨਾਂ ਬਣਾਉਣੀ।
ਮੈਂ ਦਸ ਵਾਰੀ ਮੈਂ ਭੇਜਿਆ।
ਹਾਂਜੀ, ਪੁੱਛੋ ਜੀ।
ਮੈਂ ਭੇਜਿਆ।
ਵੀ ਐਕਸੀਡੈਂਟ ਹੋਇਆ ਸੀਗਾ ਜੀ। ਹਾਂਜੀ।
ਚੱਲ ਤੂੰ ਇਹਨਾਂ ਨੂੰ ਦੱਸ।
ਜਿਹੜੇ ਆਏ ਹੋ ਤੇ ਖਾਮੀਆਂ ਪਾਈਆਂ ਗਈਆਂ।
ਦੇਖੋ, ਸਿਵਲ ਹਸਪਤਾਲ 'ਚ ਅੱਜ ਮੈਂ ਤੀਜੀ ਵਾਰ ਆਇਆ ਵਾਂ। ਇੱਥੇ ਸਟਾਫ ਦੀ ਵੀ ਕਮੀ ਹੈਗੀ ਆ, ਪਰ ਇਹ ਜਿਹੜਾ ਪੁਰਾਣਾ ਤਾਣਾ ਉਲਝਿਆ ਹੋਇਆ ਵਾ, ਇਹਨੂੰ ਠੀਕ ਕਰਨ ਲਈ ਕੋਈ ਸਮਾਂ ਲੱਗੂਗਾ। ਮੇਰਾ ਹੁਣ ਹਫਤੇ 'ਚ ਇੱਕ ਦਿਨ ਇੱਥੇ ਰਹਿਣਾ ਵਾ, ਮੈਂ ਹਰ ਹਫਤੇ ਇੱਕ ਦਿਨ ਆਇਆ ਕਰਨਾ, ਕਿਉਂਕਿ ਇੱਥੇ ਗਰੀਬ ਗਰੂਬੇ ਬਹੁਤ ਬੰਦੇ ਲੋਕ ਜਿਹੜੇ ਆ, ਬੇਸਹਾਰਾ ਲੋਕ ਇੱਥੇ ਤੁਰੇ ਫਿਰਦੇ ਆ। ਉਹਨਾਂ ਦੀ ਮਜਬੂਰੀਆਂ ਦੇ ਨਾਲ ਸਾਨੂੰ ਨਾਲ ਜੂਝਣਾ ਪਊਗਾ, ਤਾਂ ਹੀ ਇਹ ਕੰਮ ਸਿਰੇ ਚੜੂਗਾ।
ਪਾਪਾ ਜੀ, ਲੱਗਦਾ ਜਿੱਦਾਂ ਤੁਸੀਂ ਕਾਫੀ ਗੇੜੇ ਮਾਰ ਚੁੱਕੇ ਹੋ, ਕੁਝ ਸੁਧਾਰ ਆਇਆ? ਅੱਜ ਇੱਕ ਮਹੀਨਾ ਹੋ ਗਿਆ ਸਰਕਾਰ
ਦੇਖੋ, ਸਰ ਸਰਕਾਰ ਜਿਹੜੀਆਂ ਸੱਤਰ ਸਾਲ ਦੀਆਂ ਰਵਾਇਤੀ ਪਾਰਟੀਆਂ ਨੂੰ ਐਤਕੀ ਲੋਕਾਂ ਨੇ ਸਫਾਇਆ ਕੀਤਾ ਵਾ, ਉਹ ਇਸੇ ਕਰਕੇ ਹੀ ਆ। ਹੁਣ ਚਾਲੀ ਪੈਸੇ ਹੋ ਗਿਆ, ਸੱਠ ਪੈਸੇ ਰਹਿ ਗਏ, ਇਹ ਵੀ ਕਰ ਦੇਣਾ ਵਾ ਸਾਹਿਬ।
ਕਿੰਨਾ ਕੁ ਟਾਈਮ ਲੱਗ ਜਾਊਗਾ?
ਟਾਈਮ ਦੇਖਿਓ ਤੁਸੀਂ, ਹੁਣ ਤੀਜੀ ਵਾਰ ਆਇਆ ਵਾਂ, ਜਦੋਂ ਪੰਜਵੀਂ ਵਾਰ ਆਉਂਗਾ ਉਦੋਂ ਪੁੱਛ ਲਿਓ। ਕਰੂੰਗਾ, ਕੰਮ ਕਰਨਾ ਵਾ। ਕੰਮ ਇਹ ਨਹੀਂ ਵੀ ਘਰ ਬੈਠੇ ਆਪਣਾ ਲੋਕਾਂ ਨੇ ਵੋਟਾਂ ਪਾਈਆਂ ਤੇ ਪੌਣੇ ਪੰਜ ਸਾਲ ਬਾਅਦ ਫੇਰ ਨਿਕਲਿਆ। ਬਰਸਾਤੀ ਡੱਡੂਆਂ ਤਰ੍ਹਾਂ ਨਹੀਂ ਅੰਦਰ ਬਹਿਣਾ, ਕੰਮ ਕਰਨਾ, ਲੋਕਾਂ ਦੇ ਵਿੱਚ ਜਾਣਾ।
ਲੋਕੀ ਕਹਿ ਰਹੇ ਕਿ ਬਾਹਰੋਂ ਸਮਾਨ ਲੈ ਕਰਨ ਨੂੰ ਕਹਿ ਰਹੇ ਟੈਸਟ ਬਾਹਰੋਂ ਕਰਾ ਲਿਓ ਜਾਂ ਦਵਾਈਆਂ ਬਾਹਰੋਂ ਲੈ ਲਿਓ, ਉਹ ਵੀ ਤੁਹਾਡੇ ਨੌਲੇਜ?
ਕੁਛ ਨਹੀਂ, ਮੈਂ ਅੱਜ ਕਹਿਤਾ, ਡਾਕਟਰ ਸਾਹਿਬ ਨੂੰ ਵੀ ਕਹਿਤਾ ਵੀ ਬਾਹਰੋਂ ਕੋਈ ਚੀਜ਼ ਨਹੀਂ ਟੈਸਟ ਹੋਊਗੀ, ਕੋਈ ਦਵਾਈ ਨਹੀਂ ਬਾਹਰੋਂ ਲਈ ਜਾਊਗੀ। ਹਾਂ।
ਤੁਸੀਂ ਵੀ ਦੇਖ ਲਿਆ ਜਿਸ ਤਰੀਕੇ ਨਾਲ ਸਾਡੇ ਵੱਲੋਂ ਕੱਲ ਨਸ਼ਰ ਕੀਤੀ ਗਈ ਖਬਰ ਤੋਂ ਬਾਅਦ ਅੱਜ ਹਲਕਾ ਵਿਧਾਇਕ ਅਸ਼ੋਕ ਪਰਾਸ਼ਰ ਪੱਪੀ ਮੌਕੇ ਤੇ ਪਹੁੰਚੇ। ਉਹਨਾਂ ਨੇ ਡਾਕਟਰਾਂ ਨੂੰ ਤਾੜਨਾ ਵੀ ਲਗਾਈ ਕਿ ਜਿਹੜੇ ਬਾਹਰੋਂ ਇਲਾਜ ਆ ਉਹ ਬੰਦ ਕੀਤੇ ਜਾਣ, ਪਰ ਜਿਹੜੇ ਬਾਹਰੋਂ ਦਵਾਈਆਂ ਵੀ ਲਿੱਤੀਆਂ ਜਾਂਦੀਆਂ ਉਹ ਵੀ ਬੰਦ ਕਰੋ, ਟੈਸਟ ਬੰਦ ਕਰੋ, ਜਿਹੜੇ ਅੰਦਰ ਆ ਉਹਨਾਂ ਉੱਤੇ ਹੀ ਤੁਸੀਂ ਫੋਕਸ ਕਰੋ, ਉਹਨੂੰ ਹੀ ਪ੍ਰਾਇੋਰਟੀ ਦੇਵੋ ਕਿ ਉਹ ਉਹ ਤੋਂ ਜਿਹੜੇ ਇਲਾ- ਜਿਹੜੇ ਟੈਸਟ ਆ ਉਹੀ ਲਿਖੇ ਜਾਣ, ਕਿ ਨਾ ਕਿ ਬਾਹਰੋਂ ਲੋਕਾਂ ਨੂੰ ਕਹਿ ਕੇ ਬਾਹਰੋਂ ਅੱਠ ਅੱਠ ਦਸ ਦਸ ਹਜ਼ਾਰ ਦੇ ਟੈਸਟ ਲਿਖਾਏ ਜਾਣ, ਕਿ ਲੋਕਾਂ ਦੀ ਜ਼ਿੰਦਗੀ ਜਿਹੜੇ ਆ, ਲੋਕੀ ਇੱਥੇ ਇਲਾਜ ਕਰਨ ਆਉਂਦੇ, ਨਾ ਕਿ ਆਪਣੀ ਜੇਬਾਂ ਕਟਾਉਣ ਆਉਂਦੇ ਨੇ। ਹੁਣ ਇਹ ਦੇਖਣਾ ਹੋਊਗਾ ਕਿ ਡਾਕਟਰ ਕਦੋਂ ਤੱਕ ਇਸ ਤਾੜਨਾ ਦੇ ਵਿੱਚ ਆਉਂਦੇ ਨੇ ਕਿ ਬਾਹਰਲੀ ਜਿਹੜੀ ਦਵਾਈਆਂ ਨੇ ਜਾਂ ਟੈਸਟ ਉਹ ਲਿਖਣਾ ਬੰਦ ਕਰਦੇ ਨੇ, ਇਹ ਕਦੋਂ ਤੱਕ ਇਹ ਲੁਧਿਆਣਾ ਦੇ ਸਿਵਲ ਹਸਪੀਟਲ ਦੇ ਵਿੱਚ ਬੰਦ ਹੋਊਗਾ। ਕੈਮਰਾਮੈਨ ਵਿਪਨ ਅਰੋੜਾ ਦੇ ਨਾਲ ਅਭਿਸ਼ੇਕ ਜਲੋਟਾ, SMZ news, Ludhiana.